ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਕਿ moolmanter ਦਾ ਜਾਪ ਅਸੀਂ ਕਿਸ ਵਿਧੀ ਨਾਲ ਕਿਸ ਸਮੇਂ ਜੇਕਰ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਹੀ ਇੱਛਾਵਾਂ ਪਰਮਾਤਮਾ ਜੀ ਪੂਰੀਆਂ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਡੇ ਘਰ ਪਰਿਵਾਰ ਤੇ ਬਣ ਜਾਵੇ। ਉਹਨਾਂ ਦਾ ਜਪਿਆ ਹੋਇਆ ਨਾਮ ਸਾਡੇ ਜੀਵਨ ਨੂੰ ਸਫਲਾ ਕਰ ਦੇਵੇ, ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਹਮੇਸ਼ਾ ਦੇ ਲਈ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਉਹ ਹੈ ਕਿ moolmanter ਦਾ ਜਾਪ ਅਸੀਂ ਕਿਸ ਵਿਧੀ ਦੇ ਨਾਲ ਕਿਸ ਸਮੇਂ ਕਰਨਾ ਹੈ ਜਿਸ ਨਾਲ ਸਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇ ਤੇ ਜਿਸ ਨਾਲ ਸਾਨੂੰ ਫਲ ਵੀ ਵੱਧ ਤੋਂ ਵੱਧ ਪ੍ਰਾਪਤ ਹੋ ਜਾਵੇ, ਜਾਂ ਫਿਰ moolmanter ਦਾ ਜਾਪ ਕਿੱਥੋਂ ਤੱਕ ਕਰਨਾ ਚਾਹੀਦਾ ਹੈ ਤੇ moolmanter ਦੇ ਜਾਪ ਤੋਂ ਜੁੜੇ ਸਾਰੇ ਹੀ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ। ਨਾਲ ਇਸ ਨੂੰ ਸੁਣ ਵੀ ਲੈਣਾ ਤੇ ਸਮਝ ਲੈਣਾ। ਇੱਥੇ ਤੁਹਾਨੂੰ ਇੱਕ ਸਵਾਲ ਕਰਦੇ ਹਾਂ ਜੀ ਕਿ moolmanter ਦਾ ਕੀਤਾ ਹੋਇਆ ਜਾਪ ਸਾਨੂੰ ਹਰ ਰੋਜ਼ ਕਿੰਨਾ ਕਰਨਾ ਚਾਹੀਦਾ ਹੈ ਤਾਂ ਜੋ ਸਤਿਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਉੱਤੇ ਬੇਅੰਤ ਕਿਰਪਾ ਕਰ ਦੇਣ। ਸਾਧ ਸੰਗਤ ਜੀ, ਜਵਾਬ ਤਾਂ ਇਹੋ ਹੀ ਹੈ ਕਿ ਸੰਤ ਮਹਾਂਪੁਰਖ ਜੀ ਆਖਦੇ ਹਨ ਕਿ ਜਿੰਨਾ ਹੀ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੋਵੇਗਾ। ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਹੋਵੇ, ਭਾਵੇਂ ਕਿਸੇ ਵੀ ਬਾਣੀ ਦਾ ਜਾਪ ਹੀ ਕਿਉਂ ਨਾ ਹੋਵੇ, ਸਿਮਰਨ ਹੋਵੇ ਚਾਹੇ moolmanter ਦਾ ਜਾਪ ਹੋਵੇ, ਆਪਾਂ ਜਿੰਨਾ ਵੀ ਕਰ ਸਕਦੇ ਹਾਂ ਭਾਵੇਂ ਥੋੜ੍ਹਾ ਹੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਚੌਵੀ ਘੰਟੇ ਹਰ ਸਾਹ ਦੇ ਨਾਲ ਜੁੜੇ ਰਹਿਣ ਨੂੰ ਕਿਹਾ ਹੈ, ਪਰ ਫਿਰ ਵੀ ਦੁਨੀਆਦਾਰੀ ਦੇ ਕੰਮ ਧੰਦੇ ਦੇ ਚੱਲਦਿਆਂ ਹੋਣ ਕਾਰਨ ਸਾਡੇ ਲਈ ਢਾਈ ਘੰਟੇ ਦਾ ਨਿਤਨੇਮ ਕਰਨਾ ਵੀ ਕਈ ਵਾਰ ਸਾਧ ਸੰਗਤ ਜੀ ਔਖਾ ਹੋ ਜਾਂਦਾ ਹੈ। ਤੇ ਢਾਈ ਘੰਟੇ ਦੇ ਨਿਤਨੇਮ ਦੇ ਵਿੱਚ ਪੰਜ ਬਾਣੀਆਂ ਆਉਂਦੀਆਂ ਹਨ। ਜੇ ਘੱਟ ਪੜ੍ਹੇ ਲਿਖੇ ਹੋ ਤਾਂ moolmanter ਦਾ ਜਾਪ ਕਰ ਸਕਦੇ ਹੋ, ਪਰ ਜੇਕਰ ਤੁਸੀਂ ਬਾਣੀ ਦੇ ਜਾਪ ਦੇ ਨਾਲ moolmanter ਦਾ ਜਾਪ ਪੁੱਛਦੇ ਹੋ ਤਾਂ ਘੱਟੋ ਘੱਟ moolmanter ਦਾ ਜਾਪ ਇੱਕ ਮਾਲਾ ਜ਼ਰੂਰ ਕਰਨਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਤੁਹਾਡੀ ਮਰਜ਼ੀ ਹੈ, ਪਰ ਘੱਟੋ ਘੱਟ moolmanter ਦਾ ਜਾਪ ਤੁਹਾਨੂੰ ਇੱਕ ਮਾਲਾ ਅੰਮ੍ਰਿਤ ਵੇਲੇ ਤਾਂ ਜ਼ਰੂਰ ਹੀ ਕਰ ਲੈਣਾ ਚਾਹੀਦਾ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਵਰਸ ਜਾਵੇਗੀ। ਤੇ ਦੂਸਰਾ ਸਵਾਲ ਜ਼ਰੂਰੀ ਹੈ ਕਿ ਆਪਾਂ ਮਾਲਾ ਨਾਲ ਹੀ moolmanter ਦਾ ਜਾਪ ਕਰਨਾ ਹੈ ਕਿ ਨਹੀਂ, ਅਸੀਂ ਮਾਲਾ ਤੋਂ ਬਿਨਾਂ ਵੀ moolmanter ਦਾ ਜਾਪ ਕਰ ਸਕਦੇ ਹਾਂ? ਤਾਂ ਨਹੀਂ ਸਾਧ ਸੰਗਤ ਜੀ, ਕੋਈ ਇਹ ਬਿਲਕੁਲ ਜ਼ਰੂਰੀ ਵੀ ਨਹੀਂ ਹੈ ਕਿ ਆਪਾਂ ਮਾਲਾ ਦੇ ਨਾਲ ਹੀ ਜਾਪ ਕਰਨਾ ਹੈ। ਤਾਂ ਹੈ ਕਿ moolmanter ਦਾ ਜਾਪ ਮਾਲਾ ਤੋਂ ਬਿਨਾਂ ਵੀ ਅਸੀਂ ਕਰ ਸਕਦੇ ਹਾਂ, ਜਾਂ ਕਿਸੇ ਵੀ ਸ਼ਬਦ ਦਾ ਜਾਪ ਹੋਵੇ, ਬਹੁਤ ਹੀ ਵਧੀਆ ਗੱਲ ਹੈ ਕਿ ਜਿੰਨਾ ਵੀ ਤੁਸੀਂ ਕਰ ਸਕੋ ਓਨਾ ਹੀ ਥੋੜ੍ਹਾ ਹੈ।
ਮਹਾਰਾਜ ਸਿਰਫ ਸਮੇਂ ਦਾ ਅੰਦਾਜ਼ਾ ਲਗਾਉਣ ਵਾਸਤੇ ਮਾਲਾ ਵਰਤਦੇ ਸਨ, ਫਿਰ ਆਪਣੇ ਮਨ ਨੂੰ ਜੋੜਨ ਦੇ ਲਈ, ਕਿਉਂਕਿ ਆਪਣਾ ਸਾਰਾ ਹੀ ਧਿਆਨ ਕੰਮ ਦੇ ਵਿੱਚੋਂ ਨਿਕਲ ਕੇ moolmanter ਦੇ ਜਾਪ ਵਿੱਚ ਲੱਗਾ ਹੋ ਜਾਵੇ, ਇੱਧਰ ਉੱਧਰ ਮਾਲਾ ਦੇ ਨਾਲ ਜਾਪ ਕਰਨ ਦੇ ਨਾਲ ਭਟਕਦਾ ਨਹੀਂ ਸੀ। ਇਸ ਲਈ ਮਾਲਾ ਦਾ ਇਸਤੇਮਾਲ ਸਿਰਫ ਕੰਮ ਨੂੰ ਆਪਣੇ ਧਿਆਨ ਵਿੱਚੋਂ ਕੱਢਣ ਦੇ ਲਈ ਕੀਤਾ ਜਾਂਦਾ ਸੀ। ਬਾਕੀ ਜੇ ਤੁਸੀਂ ਮਾਲਾ ਤੋਂ ਬਿਨਾਂ moolmanter ਦਾ ਜਾਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇੱਕ ਮਾਲਾ moolmanter ਦਾ ਜਾਪ ਦਸ ਪੰਦਰਾਂ ਮਿੰਟ ਦੇ ਵਿੱਚ ਆਰਾਮ ਨਾਲ, ਬੜੇ ਹੀ ਪਿਆਰ ਨਾਲ, ਸ਼ੁੱਧਤਾ ਦੇ ਨਾਲ ਹੋ ਜਾਂਦਾ ਹੈ। ਜੇ ਤੁਸੀਂ ਇੱਕ ਮਾਲਾ moolmanter ਦਾ ਜਾਪ ਨਹੀਂ ਕਰਦੇ, ਫਿਰ ਪੰਦਰਾਂ ਮਿੰਟ ਤੁਸੀਂ ਅੰਦਾਜ਼ਾ ਹੀ ਲਗਾ ਲੈਣਾ ਹੈ ਕਿ moolmanter ਦਾ ਜਾਪ ਕਰਨਾ ਹੈ। ਤੇ ਤੀਸਰਾ ਸਵਾਲ ਇਹ ਹੈ ਸਾਧ ਸੰਗਤ ਜੀ ਕਿ ਮਾਲਾ ਦੇ ਵਿੱਚ ਕਿੰਨੇ ਮਣਕੇ ਹੋਣੇ ਚਾਹੀਦੇ ਹਨ? ਤਾਂ ਵੇਖੋ ਜੀ, ਵੱਖ-ਵੱਖ ਮਾਲਾ ਹੁੰਦੀਆਂ ਹਨ ਜਿਨ੍ਹਾਂ ਦੇ ਮਣਕਿਆਂ ਦੀ ਗਿਣਤੀ ਵੀ ਵੱਖ-ਵੱਖ ਹੁੰਦੀ ਹੈ। ਪਰ ਜੇਕਰ ਆਪਾਂ moolmanter ਦੇ ਜਾਪ ਦੀ ਗੱਲ ਕਰਦੇ ਹਾਂ ਤਾਂ ਦਿਨ ਵਿੱਚ ਇੱਕ moolmanter ਦੀ ਮਾਲਾ ਆਪਾਂ ਜਿਹੜੀ ਕਰਨੀ ਹੈ ਉਹ ਹੈ ਇੱਕ ਸੌ ਅੱਠ ਮਣਕੇ, ਭਾਵ ਕਿ ਘੱਟੋ ਘੱਟ ਇੱਕ ਸੌ ਅੱਠ ਵਾਰ moolmanter ਦਾ ਜਾਪ ਜ਼ਰੂਰ ਕਰ ਲੈਣਾ ਚਾਹੀਦਾ ਹੈ। ਤੇ ਚੌਥਾ ਸਵਾਲ ਹੈ ਕਿ moolmanter ਦਾ ਜਾਪ ਕਿੱਥੋਂ ਤੱਕ ਸਾਨੂੰ ਕਰਨਾ ਚਾਹੀਦਾ ਹੈ ਕਿ ਸਾਨੂੰ ਪਰਮਾਤਮਾ ਜੀ ਦੀ ਬੜੀ ਹੀ ਜਲਦੀ ਬਖਸ਼ਿਸ਼ ਹਾਸਿਲ ਹੋ ਜਾਵੇ, ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇ। ਤੇ ਸਾਧ ਸੰਗਤ ਜੀ, moolmanter ਦਾ ਜਾਪ japji sahib ਦੀ ਪਹਿਲੀ ਪੌੜੀ ਹੈ ਤੇ ਸਾਰੇ ਹੀ ਸੰਤ ਮਹਾਂਪੁਰਖ ਜੀ ਸਾਨੂੰ ਸਮਝਾਉਣਾ ਕਰਦੇ ਹਨ ਕਿ moolmanter ਦਾ ਜਾਪ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਹੈ ਜੀ, ਜਿਸ ਨੂੰ ਕਰਨ ਦੇ ਨਾਲ ਸਾਡੇ ਸਾਰੇ ਹੀ ਦੁੱਖ ਕਸ਼ਟ ਦੂਰ ਹੋ ਜਾਣਗੇ। ਇਸ ਕਰਕੇ ਨਾਨਕ ਹੋਸੀ ਵੀ ਸੱਚ ਤੱਕ ਇਥੋਂ ਤੱਕ ਹੀ moolmanter ਦਾ ਜਾਪ ਕਰਨਾ ਹੈ। ਤੇ ਪੰਜਵਾਂ ਸਵਾਲ ਸਾਧ ਸੰਗਤ ਜੀ ਕਿ ਅਸੀਂ moolmanter ਦਾ ਜਾਪ ਮਿੱਥੇ ਸਮੇਂ ਤੇ ਹੀ ਕਰਨਾ ਹੈ ਜਾਂ ਕਿਸੇ ਕੰਮ ਕਾਰ ਕਰਦੇ ਹੋਏ ਵੀ ਕਰ ਸਕਦੇ ਹਾਂ? ਸਾਧ ਸੰਗਤ ਜੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਆਮ ਹੀ ਆਪਣੇ ਕੋਲ ਹੁੰਦਾ ਸਮਾਂ ਦਾ ਪਤਾ ਹੀ ਹੋਵੇਗਾ ਕਿ ਸਾਨੂੰ ਘਰਾਂ ਦੇ ਕਿੰਨੇ ਰੁਝੇਵੇਂ ਹੋ ਜਾਂਦੇ ਹਨ। ਕਈ ਵਾਰ ਸਾਡਾ ਕੰਮ ਸਾਨੂੰ ਇੰਨਾ ਕੁ ਜ਼ਰੂਰੀ ਲੱਗਦਾ ਹੈ ਕਿ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜਾਪ ਨਾ ਸਾਡਾ ਛੁੱਟ ਜਾਵੇ। ਤਾਂ ਉਸ ਵੇਲੇ ਸਾਧ ਸੰਗਤ ਜੀ, moolmanter ਦਾ ਜਾਪ ਅਸੀਂ ਹਰ ਕੰਮ ਕਾਰ ਨੂੰ ਕਰਦਿਆਂ ਹੋਇਆਂ ਵੀ ਕਰ ਸਕਦੇ ਹਾਂ, ਤੁਰੇ ਫਿਰਦੇ ਵੀ ਕਰ ਸਕਦੇ ਹਾਂ। ਸਗੋਂ ਸਾਡੇ ਸੰਤ ਮਹਾਂਪੁਰਖ ਜੀ ਸਾਨੂੰ ਇਹੀ ਸਲਾਹ ਦਿੰਦੇ ਹਨ ਕਿ ਬਾਣੀ ਤਾਂ ਸਾਨੂੰ ਹਮੇਸ਼ਾ ਕੰਠ ਹੀ ਹੋਣੀ ਚਾਹੀਦੀ ਹੈ, ਭਾਵ ਕਿ ਯਾਦ ਹੋਣੀ ਚਾਹੀਦੀ ਹੈ, ਤਾਂ ਜੋ ਆਪਾਂ ਕੰਮ ਕਰਦੇ ਹੋਏ ਵੀ ਬਾਣੀ ਦਾ ਜਾਪ ਕਰ ਸਕੀਏ। ਸਾਨੂੰ ਬਾਣੀ ਜੇਕਰ ਕੰਠ ਨਹੀਂ ਹੈ ਤਾਂ ਫਿਰ ਤੁਸੀਂ ਕੰਮ ਕਾਰ ਕਰਦੇ ਹੋਏ ਬਾਣੀ ਦਾ ਜਾਪ ਨਹੀਂ ਕਰ ਸਕਦੇ, ਤਾਂ ਤੁਸੀਂ moolmanter ਦਾ ਜਾਪ ਉਸ ਸਮੇਂ ਕਰ ਸਕਦੇ ਹੋ। ਇਹ ਸਭ ਤੋਂ ਵਧੀਆ ਜੁਗਤੀ ਹੈ, ਕਿਉਂਕਿ moolmanter ਦਾ ਜਾਪ ਤਾਂ ਆਪਣੇ ਆਪ ਵਿੱਚ ਆਪ ਹੀ ਪ੍ਰਤੱਖ ਰੂਪ ਹੈ।
ਪਾਤਸ਼ਾਹ ਜੀ ਆਖਦੇ ਹਨ ਕਿ ਜਿਸ ਕੰਮ ਨੂੰ ਕਰਦੇ ਹੋਏ ਆਪਾਂ moolmanter ਦਾ ਜਾਪ ਕਰੀਏ ਤਾਂ ਉਹ ਕੰਮ ਸਾਡਾ ਫਿਰ ਬੰਦਗੀ ਬਣ ਜਾਂਦਾ ਹੈ। ਇਸ ਕਰਕੇ ਹਰ ਸਾਹ ਦੇ ਨਾਲ ਜਾਪ ਕਰਨਾ ਇੱਕ ਵਧੀਆ ਆਦਤ ਹੈ ਕਿ ਸਾਡਾ ਸੁਭਾਅ ਬਣ ਜਾਵੇ। ਜਿਵੇਂ ਜੇਕਰ ਘਰ ਦੀਆਂ ਬੀਬੀਆਂ ਜਦ ਵੀ ਰਸੋਈ ਦਾ ਕੰਮ ਕਰਦੀਆਂ ਹਨ, ਆਟਾ ਹੀ ਭਾਵੇਂ ਗੁੰਨਦੀਆਂ ਹਨ, ਕਿਸੇ ਨੂੰ ਪਾਣੀ ਦਿੰਦੀਆਂ ਹਨ ਜਾਂ ਕੋਈ ਵੀ ਘਰ ਦਾ ਕੰਮਕਾਰ ਕਰਦੀਆਂ ਹਨ, ਜੇਕਰ ਉਹ moolmanter ਦਾ ਜਾਪ ਕਰਕੇ ਵੇਖ ਲੈਣ ਤਾਂ ਉਹਨਾਂ ਦੀ ਵੀ ਜ਼ਿੰਦਗੀ ਸਵਾਰੀ ਜਾਵੇਗੀ ਤੇ ਨਾਲ ਹੀ ਉਹਨਾਂ ਦੇ ਬੱਚਿਆਂ ਦੇ ਭੋਜਨ ਵਿੱਚ ਵੀ ਬਰਕਤਾਂ ਤੇ ਖੁਸ਼ੀਆਂ ਆ ਜਾਣਗੀਆਂ, ਪਰਮਾਤਮਾ ਦੀ ਮਿਹਰ ਹੋ ਜਾਵੇਗੀ, ਉਹਨਾਂ ਦੇ ਬੱਚੇ ਦੁੱਖ ਕਸ਼ਟ ਤੋਂ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਘਰ ਦੇ ਵਿੱਚ ਪੱਕਾ ਨਿਯਮ ਬਣਾ ਲੈਣਾ ਚਾਹੀਦਾ ਹੈ ਕਿ ਕੰਮਕਾਰ ਕਰਦੇ ਸਮੇਂ ਕਿਸੇ ਵੀ ਬਾਣੀ ਦਾ ਜਾਪ ਕਰਨਾ, moolmanter ਦਾ ਜਾਪ ਕਰਨਾ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਕਿਉਂਕਿ ਕੰਮ ਕਰਦੇ ਸਮੇਂ ਪਾਠ ਕਰਨਾ ਹੈ, moolmanter ਦਾ ਜਾਪ ਕਰਨਾ ਹੈ ਜਾਂ ਵਾਹਿਗੁਰੂ ਜੀ ਦਾ ਹੀ ਭਾਵੇਂ ਸਿਮਰਨ ਕਰੀ ਜਾਓ, ਇਸ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਇਸ ਕਰਕੇ ਮੇਰੀਆਂ ਭੈਣਾਂ ਜੋ ਖਾਣਾ ਬਣਾਉਣ ਵੇਲੇ ਬਾਣੀ ਦਾ ਖਾਸ ਪ੍ਰਯੋਗ ਕਰਦੀਆਂ ਹਨ, ਉਹਨਾਂ ਦੇ ਲਈ ਤਾਂ moolmanter ਦਾ ਜਾਪ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਬਣਿਆ ਹੋਇਆ ਖਾਣਾ ਫਿਰ ਅੰਮ੍ਰਿਤ ਰੂਪੀ ਬਣ ਜਾਵੇਗਾ। ਜਿਸ ਦੇ ਵੀ ਅੰਦਰ ਜਾਵੇਗਾ ਉਸ ਦੇ ਹਿਰਦੇ ਵਿੱਚ ਕੋਈ ਵੀ ਵਿਸ਼ਾ ਵਿਕਾਰ ਨਹੀਂ ਰਹਿ ਜਾਵੇਗਾ। ਇਸ ਪ੍ਰਕਾਰ ਕੰਮ ਕਰਦੇ ਸਮੇਂ, ਕੋਈ ਸਫ਼ਰ ਕਰਦੇ ਹੋਏ, ਖਾਣਾ ਬਣਾਉਂਦੇ ਹੋਏ ਮਨ ਦੇ ਅੰਦਰ ਜਾਪ ਕਰਨਾ ਬਹੁਤ ਹੀ ਜ਼ਰੂਰੀ ਹੈ। ਜਿਸ ਵੇਲੇ ਵੀ ਦਿਲ ਕਰੇ, ਕਿਸੇ ਵੀ ਵੇਲੇ ਆਪਾਂ ਜਾਪ ਕਰ ਸਕਦੇ ਹਾਂ। ਤਾਂ ਸਾਧ ਸੰਗਤ ਜੀ, ਰੋਜ਼ਾਨਾ ਹੀ ਅਸੀਂ ਅੰਮ੍ਰਿਤ ਵੇਲੇ ਉੱਠੀਏ। ਬਹੁਤ ਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਵੱਧ ਤੋਂ ਵੱਧ ਬਾਣੀ ਪੜ੍ਹੀਏ, moolmanter ਦੇ ਜਾਪ ਨੂੰ ਆਪਣੀ ਜ਼ਿੰਦਗੀ ਦਾ ਇੱਕ ਪੱਕਾ ਨਿਯਮ ਬਣਾ ਲਈਏ, ਪੱਕਾ ਸੁਭਾਅ ਬਣਾ ਲਈਏ। ਅੰਮ੍ਰਿਤ ਵੇਲੇ ਉੱਠ ਕੇ ਹਾਜ਼ਰੀ ਲਗਵਾਉਣੀ ਹੈ, ਕੰਮਕਾਰ ਕਰਦਿਆਂ ਹੋਇਆਂ ਵੀ moolmanter ਦਾ ਜਾਪ ਕਰਨਾ ਹੈ। ਤਾਂ ਵੇਖਣਾ ਸਾਧ ਸੰਗਤ ਜੀ, ਦਿਨਾਂ ਵਿੱਚ ਹੀ ਸਾਡੇ ਕਿਵੇਂ ਦਿਨ ਬਦਲ ਜਾਣਗੇ, ਸਾਡੀ ਜ਼ਿੰਦਗੀ ਦਾ ਸਾਰਾ ਹੀ ਦਲਿੱਦਰ ਦੂਰ ਹੋ ਜਾਵੇਗਾ, ਸਾਡੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਨਿਯਮ ਨੂੰ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ, ਤੁਹਾਡੇ ਵੀ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਗੁਰੂ ਨਾਨਕ ਪਾਤਸ਼ਾਹ ਜੀ ਪੂਰੀਆਂ ਕਰ ਦੇਣਗੇ। ਤੇ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਇੱਕ ਮਹੀਨੇ ਦੇ ਅੰਦਰ ਹੀ ਕਿਵੇਂ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਤੁਸੀਂ ਇਹਨਾਂ ਬਦਲਾਵਾਂ ਨੂੰ ਵੇਖ ਕੇ ਖੁਦ ਹੈਰਾਨ ਰਹਿ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।